ਅਸੀਂ ਟਨਲ ਕ੍ਰਾਸ ਕਰਨ ਲੱਗੇ ਆ। ਇਧਰੋਂ ਪਿੱਛੋਂ ਅਸੀਂ ਪੈਦਲ ਪੈਦਲ ਹੀ ਆਏ ਆ, ਸਾਈਕਲ ਤਾਂ ਚੱਲਦਾ। ਅੱਜ ਹਵਾ ਹੀ ਬਹੁਤ ਤੇਜ਼ ਚੱਲ ਰਹੀ ਆ। ਆਹ ਟਨਲ ਆ ਜਿਹਦੇ ਵਿੱਚ ਅਸੀਂ ਕ੍ਰਾਸ ਕਰਕੇ ਆਏ ਆ, ਬਹੁਤ ਜ਼ਿਆਦਾ ਲੰਬੀ ਟਨਲ, ਬਿਲਾਸਪੁਰ ਕੱਟ ਹੀ ਦਿੱਤਾ ਜੀ।
ਦੋਸਤੋ, ਦੇਖੋ ਵਿਊ ਕਿੰਨਾ ਸੁੰਦਰ ਆ। ਉਹ ਅੱਗੇ ਫੇਰ ਚੜਾਈ ਆ ਗਈ, ਉੱਤੋਂ ਫੇਰ ਸਾਨੂੰ ਪੈਦਲ ਹੀ ਜਾਣਾ ਪੈਣਾ। ਜਿੱਡਾ ਕਿ ਤੁਹਾਨੂੰ ਦਿਖ ਰਿਹਾ ਕੁੱਲੂ 148 ਕਿਲੋਮੀਟਰ।
ਆਹ ਦੇਖੋ ਪਹਾੜ, ਐਡਾ ਪਹਾੜ ਕੱਟ ਕੇ ਇਹਦੇ ਤੇ ਜਾਲੀ ਲਾਈ ਵੀ ਆ। ਆਹ ਦੇਖੋ, ਦੇਖੋ ਇੱਧਰ ਆ ਸਾਡਾ ਹੈਰੀ ਮਾਡਲ।
ਸਾਹਮਣੇ ਆ ਗਈ ਇੱਕ ਹੋਰ ਟਨਲ, ਚੰਡੀਗੜ੍ਹ ਟੂ ਮਨਾਲੀ। ਜੇ ਕਿਸੇ ਨੇ ਇਸ ਰਸਤੇ ਆਉਣਾ ਹੋਵੇ ਤਾਂ ਹੁਣ ਇਹ ਟਨਲ ਚਾਲੂ ਆ। ਦੇਖੋ ਦੋਸਤੋ, ਇਹ ਟਨਲ ਬਹੁਤ ਛੋਟੀ ਆ ਉਹਦੇ ਨਾਲੋਂ।
ਹਾਂਜੀ ਦੋਸਤੋ, ਟਨਲ ਕਰ ਲਈ ਆ ਕ੍ਰਾਸ ਤੇ ਚੱਲਦੇ ਆ ਇੱਕ ਨਵੇਂ ਸਫ਼ਰ ਤੇ ਤੈਨੂੰ ਲੈ ਕੇ। ਨਵਾਂ ਤਾਂ ਕੀ, ਸਫ਼ਰ ਤਾਂ ਪੁਰਾਣਾ ਹੀ ਆ ਉਹ, ਨਵੇਂ ਰੂਟ, ਨਵੀਆਂ ਲੋਕੇਸ਼ਨਾਂ ਤੇ ਰਸਤੇ ਦੇ ਵਿੱਚ ਜੋ ਜੋ ਵੀ ਆਉਂਦਾ ਇਹ ਸਭ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤਾਂ ਦੋਸਤੋ, ਅੱਜ ਦੀ ਵੀਡੀਓ ਕਰਦੇ ਇੱਥੇ ਖਤਮ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸਬਸਕ੍ਰਾਈਬ ਤੇ ਕਮੈਂਟ ਕਰਨਾ ਨਾ ਭੁੱਲਿਓ। ਤੁਹਾਡਾ ਆਪਣਾ ਮੋਹਿਤ BBK vlog 1।